ਕਰਮਾ ਕਦੇ ਵੀ ਕਿਸੇ ਨੂੰ ਨਹੀਂ ਛੱਡਦਾ। ਜੋ ਅਸੀਂ ਅੱਜ ਕਰਦੇ ਹਾਂ, ਉਹ ਸਾਨੂੰ ਵਾਪਸ ਮਿਲਦਾ ਹੀ ਮਿਲਦਾ ਹੈ। ਜੇਕਰ ਅਸੀਂ ਆਪਣੇ ਪਿਛਲੇ ਪਾਪਾਂ ਦੀ ਮਾਫੀ ਮੰਗੀਏ ਤੇ ਚੰਗੇ ਕਰਮ ਕਰੀਏ, ਤਾਂ ਅਸੀਂ ਆਪਣੇ ਕਰਮਾਂ ਨੂੰ ਠੀਕ ਕਰ ਸਕਦੇ ਹਾਂ। ਸਾਡੇ ਕੀਤੇ ਹੋਏ ਗੁਨਾਹ ਸਾਡੇ ਨਾਲ ਹੀ ਰਹਿੰਦੇ ਨੇ ਜਦ ਤੱਕ ਅਸੀਂ ਉਹਨਾਂ ਦੀ ਮਾਫੀ ਨਹੀਂ ਮੰਗਦੇ। ਅੱਜ ਮੈਂ ਤੁਹਾਨੂੰ ਇਵੇਂ ਦੀ ਹੀ ਇੱਕ ਕਹਾਣੀ ਸੁਣਾਉਣ ਜਾ ਰਹੀ ਹਾਂ ਕਿ ਪੁਰਾਣੇ ਸਮੇਂ ਵਿੱਚ ਇੱਕ ਸ਼ਹਿਰ ਸੀ ਜਿਸ ਦਾ ਨਾਮ ਸੀ ਸੰਧਿਆਪੁਰ। ਇਸ ਸ਼ਹਿਰ ਵਿੱਚ ਇੱਕ ਸੰਤ ਬਾਬਾ ਨੰਦ ਜੀ ਰਹਿੰਦੇ ਸਨ, ਜੋ ਕਿ ਲੋਕਾਂ ਦੀ ਮਦਦ ਕਰਦੇ, ਉਹਨਾਂ ਨੂੰ ਜੀਵਨ ਦੇ ਅਸਲ ਅਰਥ ਸਮਝਾਉਂਦੇ। ਇੱਕ ਦਿਨ ਸੁਖਦੇਵ ਨਾਮ ਦਾ ਇੱਕ ਆਦਮੀ, ਜੋ ਸ਼ਹਿਰ ਦੇ ਇੱਕ ਆਮ ਪਰਿਵਾਰ ਵਿੱਚ ਰਹਿੰਦਾ ਸੀ, ਉਹ ਬਾਬਾ ਜੀ ਕੋਲ ਆਇਆ। ਬਹੁਤ ਹੀ ਡਰਿਆ ਹੋਇਆ ਸੀ। ਉਸ ਦੇ ਚਿਹਰੇ ਤੇ ਪਸੀਨਾ ਸੀ ਤੇ ਅੰਦਰੋਂ ਕੰਬ ਰਿਹਾ ਸੀ। ਉਸ ਨੇ ਬੜੀ ਗਹਿਰੀ ਆਵਾਜ਼ ਵਿੱਚ ਕਿਹਾ, ਬਾਬਾ ਜੀ, ਮੇਰੇ ਘਰ ਵਿੱਚ ਕੁਝ ਅਜੀਬ ਹੋ ਰਿਹਾ ਹੈ। ਰੋਜ਼ ਰਾਤ ਨੂੰ ਮੈਨੂੰ ਮਹਿਸੂਸ ਹੁੰਦਾ ਹੈ ਕਿ ਕੋਈ ਮੇਰੇ ਕੋਲ ਬੈਠਾ ਹੋਇਆ ਹੈ, ਪਰ ਦਿਸਦਾ ਨਹੀਂ। ਕਦੇ-ਕਦੇ ਇੱਕ ਹਵਾ ਦੀ ਝਲਕ ਮੇਰੇ ਕੰਨਾਂ ਨੂੰ ਛੂੰਹਦੀ ਹੈ ਤੇ ਮੈਨੂੰ ਇੱਕ ਆਵਾਜ਼ ਜਿਹੀ ਆਉਂਦੀ ਹੈ, ਪਰ ਉਹ ਆਵਾਜ਼ ਅਧੂਰੀ ਹੀ ਹੁੰਦੀ ਹੈ। ਜਦ ਮੈਂ ਸੌਣ ਜਾਂਦਾ, ਇੱਕ ਅਣਜਾਣ ਜਿਹਾ ਡਰ ਮੇਰੇ ਅੰਦਰ ਵਸ ਜਾਂਦਾ ਹੈ। ਬਾਬਾ ਨੰਦ ਜੀ ਨੇ ਉਸ ਨੂੰ ਹੌਸਲਾ ਦਿੱਤਾ ਤੇ ਪੁੱਛਿਆ, ਕੀ ਤੇਰਾ ਕੋਈ ਪੁਰਾਣਾ ਘਰ ਹੈ ਜਿੱਥੇ ਤੂੰ ਬਚਪਨ ਵਿੱਚ ਰਹਿੰਦਾ ਸੀ? ਸੁਖਦੇਵ ਨੇ ਹੌਲੀ ਜਿਹੀ ਆਵਾਜ਼ 'ਚ ਕਿਹਾ, ਹਾਂ ਬਾਬਾ ਜੀ, ਮੇਰਾ ਪੁਰਾਣਾ ਘਰ ਇੱਕ ਹਵੇਲੀ ਸੀ ਜੋ ਹੁਣ ਵੀਰਾਨ ਖੜੀ ਹੈ, ਪਰ ਮੈਂ 15 ਸਾਲ ਪਹਿਲਾਂ ਹੀ ਉਸ ਨੂੰ ਛੱਡ ਦਿੱਤਾ ਸੀ। ਬਾਬਾ ਜੀ ਨੇ ਅੱਖਾਂ ਬੰਦ ਕੀਤੀਆਂ ਅਤੇ ਧਿਆਨ ਲਾਇਆ। ਉਹਨਾਂ ਨੇ ਆਪਣੇ ਗਿਆਨ ਨਾਲ ਇੱਕ ਤਸਵੀਰ ਵੇਖੀ। ਇਹ ਉਸ ਪੁਰਾਣੀ ਹਵੇਲੀ ਦੀ ਤਸਵੀਰ ਸੀ ਜਿੱਥੇ ਕੁਝ ਦਿਲ ਦਹਿਲਾ ਦੇਣ ਵਾਲਾ ਹੋਇਆ ਸੀ। ਧਿਆਨ ਵਿੱਚ ਬਾਬਾ ਨੰਦ ਜੀ ਨੇ ਦੇਖਿਆ ਕਿ 20-25 ਸਾਲ ਪਹਿਲਾਂ ਸੁਖਦੇਵ ਇੱਕ ਜ਼ਾਲਮ ਜ਼ਮੀਨਦਾਰ ਸੀ। ਇੱਕ ਗਰੀਬ ਜੋੜਾ ਜੋ ਕਿ ਭੁੱਖ ਤੇ ਲਾਚਾਰੀ ਦੇ ਕਾਰਨ ਉਸ ਕੋਲ ਆਇਆ ਸੀ, ਪਰ ਸੁਖਦੇਵ ਨੇ ਤਾਂ ਉਸ ਦੀ ਮਦਦ ਕਰਨ ਦੀ ਬਜਾਏ ਉਹਨਾਂ ਨੂੰ ਘਰੋਂ ਹੀ ਕੱਢ ਦਿੱਤਾ। ਉਹ ਜੋੜਾ ਸਾਰੀ ਰਾਤ ਬਹੁਤ ਰੋਇਆ ਅਤੇ ਭੁੱਖ ਨਾਲ ਤੜਫ-ਤੜਫ ਕੇ ਮਰ ਹੀ ਗਿਆ। ਮਰਨ ਵੇਲੇ ਉਹਨਾਂ ਦੀ ਰੂਹ ਨੇ ਇਹ ਕਿਹਾ, ਅਸੀਂ ਵਾਪਸ ਜ਼ਰੂਰ ਆਵਾਂਗੇ। ਉਸ ਦਿਨ ਤੋਂ ਹੀ ਉਹਨਾਂ ਦੀ ਭੁਲੇਖੜੀ ਰੂਹ ਅੱਜ ਤੱਕ ਸੁਖਦੇਵ ਦੇ ਜੀਵਨ ਵਿੱਚ ਉਲਝੀ ਹੋਈ ਸੀ। ਬਾਬਾ ਨੰਦ ਜੀ ਨੇ ਹੁਣ ਅੱਖਾਂ ਖੋਲੀਆਂ ਤੇ ਸੁਖਦੇਵ ਵੱਲ ਤੱਕਿਆ ਤੇ ਕਿਹਾ, ਇਹ ਰੂਹ ਤੇਰੀ ਪਿਛਲੀ ਜ਼ਿੰਦਗੀ ਵਿੱਚ ਕੀਤਾ ਹੋਇਆ ਅਪਮਾਨ ਮੰਗ ਰਹੀ ਹੈ। ਉਹਨਾਂ ਦੀ ਆਤਮਾ ਤੇਰੇ ਕਰਮਾਂ ਕਾਰਨ ਅੱਜ ਵੀ ਬੰਧੀ ਹੋਈ ਹੈ। ਇਹ ਰੂਹ ਪੂਰੀ ਤਰ੍ਹਾਂ ਖਾਮੋਸ਼ ਨਹੀਂ ਹੋਈ। ਸੁਖਦੇਵ ਇਹ ਗੱਲ ਸੁਣ ਕੇ ਹੁਣ ਕੰਬਣ ਲੱਗ ਗਿਆ। ਬਾਬਾ ਜੀ, ਮੈਂ ਹੁਣ ਇਸ ਦਾ ਕੀ ਕਰ ਸਕਦਾ? ਬਾਬਾ ਜੀ ਨੇ ਉਸ ਨੂੰ ਮੁਕਤੀ ਲਈ ਤਿੰਨ ਰਾਹ ਦੱਸੇ। ਉਹਨਾਂ ਦੀ ਆਤਮਾ ਲਈ ਪੂਰੀ ਨਿਮਰਤਾ ਨਾਲ ਮਾਫੀ ਮੰਗ, ਗਰੀਬਾਂ ਦੀ ਮਦਦ ਕਰ, ਜਿਵੇਂ ਅਸੀਂ ਉਹਨਾਂ ਦੀ ਕਰ ਸਕਦੇ ਹਾਂ ਜਿਨ੍ਹਾਂ ਦੀ ਅਸੀਂ ਕਦੇ ਮਦਦ ਨਹੀਂ ਕੀਤੀ, ਨਿਤਨੇਮ ਕਰ ਤੇ ਹਰ ਰੋਜ਼ ਗੁਰਬਾਣੀ ਦੀ ਸਾਧਨਾ ਕਰ। ਸੁਖਦੇਵ ਨੇ ਫਿਰ ਇਹ ਸਭ ਕੁਝ ਕੀਤਾ। ਉਸਨੇ 100 ਗਰੀਬ ਲੋਕਾਂ ਨੂੰ ਭੋਜਨ ਵੀ ਖਵਾਇਆ ਅਤੇ ਉਹਨਾਂ ਦੀ ਮਦਦ ਲਈ ਪੈਸਾ ਦਿੱਤਾ। ਹਰ ਰੋਜ਼ ਉਹ ਗੁਰਬਾਣੀ ਪੜ੍ਹ ਕੇ ਰੋਂਦਾ ਰਹਿੰਦਾ ਅਤੇ ਆਪਣੇ ਕੀਤੇ ਹੋਏ ਕਰਮਾਂ ਲਈ ਅਫਸੋਸ ਕਰਦਾ। ਇਦਾਂ ਹੀ ਕਰਦਿਆਂ ਕੁਝ ਮਹੀਨੇ ਬੀਤ ਗਏ ਤੇ ਕੁਝ ਮਹੀਨਿਆਂ ਬਾਅਦ ਉਸ ਦੇ ਘਰੋਂ ਉਹ ਅਜੀਬ ਆਵਾਜ਼ਾਂ ਆਉਣੀਆਂ ਬੰਦ ਹੋ ਗਈਆਂ। ਇਸ ਤਰ੍ਹਾਂ ਹੀ ਜੇਕਰ ਸਾਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੁੰਦੀ ਹੈ ਜਾਂ ਸਾਡਾ ਮਨ ਬੇਚੈਨ ਰਹਿੰਦਾ ਹੈ, ਤਾਂ ਇਸ ਨੂੰ ਆਪਣੇ ਪਿਛਲੇ ਕਰਮਾਂ ਦਾ ਕੀਤਾ ਹੋਇਆ ਮਾੜਾ ਸਮਝ ਕੇ ਇਸ ਕਰਮ ਦੇ ਵਿੱਚ ਉਸ ਨੂੰ ਸੁਧਾਰ ਲੈਣਾ ਚਾਹੀਦਾ ਹੈ। ਸਾਨੂੰ ਚੰਗੇ ਕਰਮ ਕਰਨੇ ਚਾਹੀਦੇ ਨੇ ਤਾਂ ਕਿ ਸਾਡੇ ਕੀਤੇ ਪਿਛਲੇ ਜਨਮਾਂ ਦੇ ਮਾੜੇ ਕਰਮ ਇਸ ਜਨਮ ਵਿੱਚ ਧੋਤੇ ਜਾਣ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਮੇਰੀ ਇਸ ਦੱਸੀ ਹੋਈ ਕਹਾਣੀ ਵਿੱਚੋਂ ਸਮਝ ਆ ਗਈ ਹੋਵੇਗੀ ਕਿ ਕਿਵੇਂ ਸਾਡੇ ਕਰਮ ਸਾਡੇ ਤੋਂ ਲੇਖਾ ਦੇਖਾ ਇਸੇ ਹੀ ਧਰਤੀ ਤੇ ਲੈਂਦੇ ਨੇ। ਇਵੇਂ ਦੀਆਂ ਮੋਟੀਵੇਸ਼ਨਲ ਕਹਾਣੀਆਂ ਜਾਂ ਸਿੱਖ ਸਾਖੀਆਂ ਸੁਣਨ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸਟੋਰੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।